ਕੀ ਲੈਣਾ ਪੁੱਤ? ਪਾਪਾ ਆਣਗੇ ਪੁੱਤ, ਉਹ ਲੈ ਦੇਣਗੇ।
ਆਹ ਤੁਸੀਂ ਰਸਤੇ ਦੇ ਵਿੱਚ ਦੇਖ ਸਕਦੇ ਹੋ ਸੰਗੂ ਧੌਣ ਦੇ ਗੇਟ ਕੋਲੇ ਕਿੰਨਾ ਪਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ ਬਹੁਤ-ਬਹੁਤ ਸਵਾਗਤ ਆ। ਤੇ ਅਸੀਂ ਅੱਜ ਚੱਲੇ ਆ ਸਾਰੀ ਫੈਮਿਲੀ ਸ਼੍ਰੀ ਮੁਕਤਸਰ ਸਾਹਿਬ। ਤੇ ਕਾਫੀ ਮੀਂਹ ਪੈ ਚੁੱਕਿਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ ਜਾਂ ਕਿੱਥੇ-ਕਿੱਥੇ ਮੀਂਹ ਪਿਆ। ਤੇ ਅਸੀਂ ਹੁਣ ਚੱਲੇ ਆ ਸ਼੍ਰੀ ਮੁਕਤਸਰ ਸਾਹਿਬ ਤੇ ਸ਼੍ਰੀ ਮੁਕਤਸਰ ਸਾਹਿਬ ਅਸੀਂ ਗਏ ਪਹੁੰਚ। ਤੇ ਹੁਣ ਮੈਂ ਆਪਦੀ ਕਰਾਉਣੀ ਆ ਕਟਿੰਗ ਤੇ ਇਹਨਾਂ ਸਾਰਿਆਂ ਨੂੰ ਛੱਡ ਕੇ ਆਉਣਾ ਹੈ ਵਿਸ਼ਾਲ ਮੈਗਾ ਮਾਰਟ ਦੇ ਵਿੱਚ, ਕਿਉਂਕਿ ਇਹ ਇੰਨਾ ਟਾਈਮ ਉੱਥੇ ਬੈਠ ਨਹੀਂ ਸਕਦੇਗੇ। ਇਸ ਕਰਕੇ ਵਿਸ਼ਾਲ ਮੈਗਾ ਮਾਰਟ 'ਚ ਇਹ ਚਲੇ ਗਏ, ਕੁਛ ਨਾ ਕੁਛ ਖਰੀਦ ਲੈਣਗੇ। ਤੇ ਆਹ ਮੇਰੀ ਬੇਟੀ ਆ, ਇਸ ਵਕਤ ਕਹਿ ਰਹੀ ਆ ਕਿ ਮੈਂ ਸੈਂਡਲ ਲੈਣੇ ਆ। ਇਸ ਨੂੰ ਹਰੇਕ ਚੀਜ਼ ਪਸੰਦ ਆ ਜਾਂਦੀ ਆ। ਆਪਦੇ ਬੱਚਿਆਂ ਨੂੰ ਦਿਲ ਤਾਂ ਬਹੁਤ ਕਰਦਾ ਵੀ ਜਿਹੜੀ ਚੀਜ਼ ਇਹ ਮੂੰਹੋਂ ਕੱਢਣ ਉਹ ਇਹਨਾਂ ਨੂੰ ਦਵਾ ਕੇ ਦਈਏ, ਪਰ ਕੀ ਕਰੀਏ, ਮਜਬੂਰੀਆਂ ਨੇ। ਤੁਸੀਂ ਮੇਰੀ ਇਸ ਗੱਲ ਦੇ ਨਾਲ ਮੈਨੂੰ ਲੱਗਦਾ ਸਹਿਮਤ ਹੋਵੋਗੇ ਕਾਫੀ ਲੋਕ। ਤੇ ਹੁਣ ਇਸ ਵਕਤ ਇਹ ਕਹਿ ਰਹੀ ਆ ਕਿ ਮੈਂ ਡਾਕਟਰ ਵਾਲਾ ਸਮਾਨ ਲੈਣਾ, ਤੇ ਤੁਹਾਨੂੰ ਮੈਂ ਇਹਦੀ ਛੋਟੀ ਜਿਹੀ ਕਲਿੱਪ ਸੁਣਾਉਣਾ, ਤੁਹਾਨੂੰ ਵਧੀਆ ਲੱਗੂਗੀ।
ਕੀ ਲੈਣਾ ਪੁੱਤ? ਪਾਪਾ ਆਣਗੇ ਪੁੱਤ, ਉਹ ਲੈ ਦੇਣਗੇ। ਹੈਂ? ਪਾਪਾ ਆਣਗੇ। ਹਾਂ ਪੁੱਤ, ਕਿੱਥੇ ਆ ਮਾਸ਼ਾ? ਮਾਸ਼ਾ ਇਹ? ਉਹ ਤੇਰੇ ਪਿੱਛੇ ਦੀ ਵੀਰਾ ਖੜਾ।
ਉਸ ਤੋਂ ਬਾਅਦ ਇਹਨਾਂ ਨੂੰ ਮੈਂ ਉੱਥੋਂ ਲੈ ਆਇਆ ਤੇ ਬਾਜ਼ਾਰ ਦੇ ਵਿੱਚ ਦੇਖੋ ਕਿੰਨਾ ਸ਼੍ਰੀ ਮੁਕਤਸਰ ਸਾਹਿਬ ਦੇ ਪਾਣੀ ਖੜਾ ਹੋਇਆ, ਇੱਥੋਂ ਦੀ ਲੰਘਣਾ ਬਹੁਤ ਮੁਸ਼ਕਲ ਹੈ। ਤੇ ਮੇਰੀ ਨਵੀਂ ਲੁੱਕ ਚੈੱਕ ਕਰੋ ਕਿੱਦਾਂ ਦੀ ਲੱਗੀ। ਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਬਾਜ਼ਾਰ ਦੇ ਵਿੱਚ। ਇਹਨਾਂ ਨੇ ਕੋਈ ਸੂਟ ਸਾਟ ਲੈਣੇ ਸੀਗੇ ਤੇ ਬੁੜੀਆਂ ਨੂੰ ਸੂਟਾਂ ਲੈਣ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੈ। ਉਸ ਤੋਂ ਬਾਅਦ ਅਸੀਂ ਇੱਦਾਂ ਭੀੜੇ ਬਾਜ਼ਾਰ ਦੇ ਵਿੱਚ ਚਲੇ ਗਏ ਤੇ ਉਸ ਤੋਂ ਬਾਅਦ ਅਸੀਂ ਡਿਸਾਈਡ ਕਰ ਰਹੇ ਸੀ, ਕਿਉਂਕਿ ਉੱਥੇ ਇਹਨਾਂ ਨੂੰ ਸੂਟ ਪਸੰਦ ਨਹੀਂ ਆਇਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲੇਡੀਜ਼ ਨੂੰ ਜਿਹੜੇ ਸੂਟ ਆ ਉਹ ਬਹੁਤ ਔਖੇ ਹੀ ਪਸੰਦ ਆਉਂਦੇ ਆ। ਤੇ ਉਸ ਤੋਂ ਬਾਅਦ ਅਸੀਂ ਦੁਬਾਰਾ ਫੇਰ ਇੱਕ ਦੁਕਾਨ ਤੇ ਪਹੁੰਚੇ, ਉੱਥੇ ਅਸੀਂ ਸੂਟ ਦੇਖੇ ਤੇ ਸੂਟ ਇਹਨਾਂ ਨੂੰ ਮੈਨੂੰ ਲੱਗਦਾ ਇੱਥੇ ਪਸੰਦ ਆ ਗਿਆ ਸੀ।
ਸੂਟ ਲੈਣ ਤੋਂ ਬਾਅਦ ਅਸੀਂ ਖਾਧੇ
ਦਹੀਂ ਭੱਲੇ ਤੇ ਆਹ ਤੁਸੀਂ ਦਹੀਂ ਭੱਲਿਆਂ ਦੀ ਇੱਕ ਪਲੇਟ ਦੀ ਫੋਟੋ ਦੇਖ ਰਹੇ ਹੋ, ਇਹ ਇਕੱਲੇ ਮੈਂ ਹੀ ਖਾਧੇ ਸੀਗੇ, ਇਹਨਾਂ ਨੂੰ ਤਾਂ ਕੁਝ ਹੋਰ ਖਾਣਾ ਪਸੰਦ ਸੀਗਾ। ਤੇ ਆਪਾਂ ਖਾਧੇ ਦਹੀਂ ਭੱਲੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਗੱਡੀ 'ਚ ਬਿਠਾਇਆ ਤੇ ਘਰ ਵੱਲ ਨੂੰ ਗੱਡੀ ਖਿੱਚਤੀ। ਓ ਸੌਰੀ, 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 ਹਜੇ ਤਾਂ ਮੈਂ ਆਪਣੀ ਸਿਸਟਰ ਦੇ ਲਈ ਕਿਤਾਬਾਂ ਵੀ ਲੈਣੀਆਂ ਸੀ। ਇਹਦੀਆਂ ਕੁਝ ਕਿਤਾਬਾਂ ਜਿਹੜੀਆਂ ਹੈਗੀਆਂ ਉਹ ਘੱਟ ਸੀ। ਉਹ ਕਿਤਾਬਾਂ ਲੈਣ ਦੇ ਲਈ ਅਸੀਂ ਲਵਲੀ ਬੁੱਕ ਡਿਪੂ ਵਾਲਿਆਂ ਦੇ ਚਲੇ ਗਏ ਤੇ ਉੱਥੋਂ ਅਸੀਂ ਇਹਦੇ ਲਈ ਕਿਤਾਬਾਂ ਖਰੀਦੀਆਂ। ਤੇ ਉੱਥੇ ਵੀ ਸਰਗੁਣ ਨੇ ਕਾਫੀ ਝੱਜੂ ਪਾਇਆ ਵੀ ਮੈਂ ਤਾਂ ਆਹ ਚੀਜ਼ ਲੈਣੀ ਆ, ਮੈਂ ਤਾਂ ਉਹ ਚੀਜ਼ ਲੈਣੀ ਆ। ਫਿਰ ਉਸ ਤੋਂ ਬਾਅਦ ਅਸੀਂ ਘਰ ਵੱਲ ਨੂੰ ਰਵਾਨਾ ਹੋ ਗਏ ਤੇ ਆਹ ਤੁਸੀਂ ਰਸਤੇ ਦੇ ਵਿੱਚ ਦੇਖ ਸਕਦੇ ਹੋ ਸੰਗੂ ਧੌਣ ਦੇ ਗੇਟ ਕੋਲੇ ਕਿੰਨਾ ਪਾਣੀ ਖੜਾ। ਇੱਥੇ ਲੰਘਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਿਆ, ਹੁਣ ਤਾਂ ਬਹੁਤ ਪਾਣੀ ਜਿਹੜਾ ਹੈਗਾ ਹੋਰ ਜ਼ਿਆਦਾ ਵੱਧ ਚੁੱਕਿਆ। ਫਿਰ ਉਸ ਤੋਂ ਬਾਅਦ ਅਸੀਂ ਗੱਡੀ ਘਰ ਵੱਲ ਨੂੰ ਖਿੱਚਤੀ ਤੇ ਘਰੇ ਅਸੀਂ ਗਏ ਪਹੁੰਚ। ਤੇ ਤੁਹਾਡਾ ਸਾਰਿਆਂ ਦਾ ਵਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ।